ਜੱਟ ਨੇ ਵੇਚਿਆ ਰੋ ਰੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਘਰ ਵਾਲੀ ਨੇ ਦਿਲ ਆਪਣੇ ਦੇ ਦਿਲ ਵਿੱਚ ਸ਼ੌਕ ਛੁਪਾ ਲਏ, ਪਰੀਆਂ ਵਰਗੀ ਪਾਈ ਫਿਰਦੀ ਸੂਟ ਟਾਕੀਆਂ ਵਾਲੇ। ਘਰ ਵਾਲੀ ਨੇ ਦਿਲ ਆਪਣੇ ਦੇ ਦਿਲ ਵਿੱਚ ਸ਼ੌਕ ਛੁਪਾ ਲਏ, ਪਰੀਆਂ ਵਰਗੀ ਪਾਈ ਫਿਰਦੀ ਸੂਟ ਟਾਕੀਆਂ ਵਾਲੇ। ਇੱਕੋ ਚੁੰਨੀ ਲਵੇ ਵਿਚਾਰੀ, ਇੱਕੋ ਚੁੰਨੀ ਲਵੇ ਵਿਚਾਰੀ, ਸਿਰ ਤੇ ਧੋ ਧੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਸ਼ੇਰੋਂ ਵਾਲਿਆ ਮੁਸ਼ਕਲ ਹੋ ਗਿਆ ਕਰਨਾ ਮੱਟ ਗੁਜ਼ਾਰਾ, ਦੁੱਧ ਬੱਚਿਆਂ ਦੇ ਮੂੰਹ ਚੋਂ ਖੋ ਕੇ ਵੇਚੇ ਅੱਜ ਵਿਚਾਰਾ। ਸ਼ੇਰੋਂ ਵਾਲਿਆ ਮੁਸ਼ਕਲ ਹੋ ਗਿਆ ਕਰਨਾ ਮੱਟ ਗੁਜ਼ਾਰਾ, ਦੁੱਧ ਬੱਚਿਆਂ ਦੇ ਮੂੰਹ ਚੋਂ ਖੋ ਕੇ ਵੇਚੇ ਅੱਜ ਵਿਚਾਰਾ। ਅੰਨਦਾਤਾ ਅੱਜ ਰਾਤ ਗੁਜ਼ਾਰੇ, ਅੰਨਦਾਤਾ ਅੱਜ ਰਾਤ ਗੁਜ਼ਾਰੇ, ਖੁਦ ਭੁੱਖਾ ਸੋ ਸੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਇਹ ਸੀ ਕਿਸਾਨ ਦੇ ਦੁੱਖਾਂ ਦੀ ਕਹਾਣੀ।